ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰੂ ਨਾਨਕ ਮਹਾਰਾਜ ਜੀ ਦੀ ਜਨਮ ਸਾਖੀ, 100 sakhi ਵੀ ਕਹਿ ਲੈਂਦੇ ਹਾਂ, bhai bale wali sakhi, ਅਤੇ ਉਹ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਸ ਤਰ੍ਹਾਂ ਸੁਣਿਆ ਜਸ ਗੁਰੂ ਜੀ ਦਾ ਅਤੇ ਉਹ ਕਿਵੇਂ ਲਿਖੀ ਗਈ, ਉਹ ਸਾਖੀ ਅੱਜ ਆਪਾਂ ਆਰੰਭ ਕਰਨ ਲੱਗੇ ਹਾਂ ਜੀ। ਸਤਿਗੁਰੂ ਸੱਚੇ ਪਾਤਸ਼ਾਹ ਸਹਾਈ ਹੋਵਣ। ਅਤੇ ਪਹਿਲੇ ਹੀ ਪੰਨੇ ਤੋਂ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਸਹਾਇ। ਸੰਮਤ 1597 ਮਿਤੀ ਵਿਸਾਖ ਸੁਦੀ ਪੰਚਮੀ ਨੂੰ ਪੈੜੇ ਮੋਖੇ ਸੁਲਤਾਨਪੁਰ ਦੇ ਖਤਰੇਟੇ ਨੇ ਪੋਥੀ ਲਿਖੀ। ਇੱਕ ਦਿਨ ਸ੍ਰੀ ਗੁਰੂ ਅੰਗਦ ਜੀ ਖਡੂਰ ਵਿੱਚ ਬੈਠੇ ਸ੍ਰੀ ਗੁਰੂ ਨਾਨਕ ਜੀ ਕੇ ਪ੍ਰੇਮ ਕਾ ਵਿਯੋਗ ਹੋਣੇ ਕਰ ਧਿਆਨ ਵਿੱਚ ਮਗਨ ਬੈਠੇ ਸੇ, ਤਾਂ ਸ੍ਰੀ ਗੁਰੂ ਅੰਗਦ ਜੀ ਦੇ ਮਨ ਵਿੱਚ ਇਹ ਫੁਰੀ ਜੋ ਮੇਰੇ ਸਤਿਗੁਰੂ ਗੁਰੂ ਨਾਨਕ ਜੀ ਪੂਰਨ ਪੁਰਖ ਤੇ ਉਸ ਵਿੱਚ ਅਤੇ ਸ੍ਰੀ ਪਰਮੇਸ਼ਰ ਵਿੱਚ ਭੇਦ ਕੁਛ ਨਹੀਂ ਸੀ ਦੇਖਾ, ਮੇਰੇ ਗੁਰੂ ਜਨਮ ਕਿਸ ਰੌਂਸ ਲੀਤਾ ਹੈ। ਕੋਈ ਸਿੱਖ ਐਸਾ ਸਿੱਖ ਹੋਵੇ ਜੋ ਸ੍ਰੀ ਗੁਰੂ ਕੀ ਕਥਾ ਸੁਣਾਵੇ। ਥੋੜ੍ਹੀ ਜਿਹੀ ਸ਼ਬਦਾਵਲੀ ਇਹਦੇ ਵਿੱਚ ਕਠਿਨ ਹੈ, ਉਹਨੂੰ ਆਪਾਂ ਯਤਨ ਕਰਾਂਗੇ ਵੀ ਨਾਲੋਂ ਨਾਲ ਉਹਨੂੰ ਆਪਾਂ ਸਮਝਣ ਦਾ ਯਤਨ ਕਰੀਏ। ਤਾਂ ਭਾਈ ਬੁੱਢਾ ਜੀ ਬੋਲਿਆ, ਗੁਰੂ ਜੀ ਐਸਾ ਸਿੱਖ ਤੋ ਬਾਲਾ ਸੰਧੂ ਤਲਵੰਡੀ ਰਾਏ ਭੋਏ ਦੀ ਰਹਿੰਦਾ ਹੈ। ਉਹ ਅਤੇ ਮਰਦਾਨਾ ਦੋਵੇਂ ਸ੍ਰੀ ਗੁਰੂ ਨਾਨਕ ਜੀ ਦੇ ਨਾਲ ਰਹੇ ਹਨ। ਉਹਨਾਂ ਸਭ ਕੌਤਕ ਦੇਖੇ ਹਨ। ਉਸਨੂੰ ਆਪ ਬੁਲਾਵੋ, ਉਹ ਸਭ ਕਥਾ ਸੁਣਾਵੇਗਾ। ਜਾਂ ਇਹ ਵਰਤਾਂਤ ਖਡੂਰ ਵਿੱਚ ਹੋਇਆ ਤਾਂ ਗੁਰੂ ਅੰਗਦ ਜੀ ਮਨ ਵਿੱਚ ਬਾਲੇ ਨੂੰ ਯਾਦ ਕੀਤਾ। ਤਾਂ ਤਲਵੰਡੀ ਵਿੱਚ ਭਾਈ ਬਾਲਾ ਬੈਠਾ ਸੀ ਤੇ ਸ੍ਰੀ ਗੁਰੂ ਨਾਨਕ ਜੀ ਦੀਆਂ ਵਾਰਤਾਂ ਸਿੱਖਾਂ ਨਾਲ ਕਰਦਾ ਸੀ। ਤਾਂ ਭਾਈ ਬਾਲੇ ਆਖਿਆ, ਭਾਈ ਸ੍ਰੀ ਗੁਰੂ ਨਾਨਕ ਜੀ ਤਾਂ ਬੈਕੁੰਠ ਧਾਮ ਨੂੰ ਗਏ, ਆਪਣੇ ਅਸਥਾਨ ਕਿਸ ਨੂੰ ਬੈਠਾ ਗਏ ਹਨ? ਤਾਂ ਇੱਕ ਸਿੱਖ ਬੋਲਿਆ, ਭਾਈ ਕਿਸੇ ਪਾਸੋਂ ਸੁਣਿਆ ਹੈ ਜੋ ਇੱਕ ਸ੍ਰੀ ਅੰਗਦ ਨਾਮ ਖੱਤਰੀ ਤ੍ਰੇਹਣ ਜਾਤ ਹੈ, ਫੇਰੂ ਦਾ ਪੁੱਤਰ ਹੈ, ਉਸ ਨੂੰ ਬਾਬਾ ਨਾਨਕ ਜੀ ਆਪਣੇ ਅਸਥਾਨ 'ਤੇ ਬੈਠਾ ਗਏ ਹਨ।
ਭਾਈ ਬਾਲਾ ਇਹੋ ਚਾਹੁੰਦਾ ਸੀ ਜੋ ਗੁਰੂ ਪ੍ਰਗਟ ਹੋਵੇ ਤਾਂ ਦਰਸ਼ਨ ਕਰਨ ਜਾਈਏ। ਜਿਸ ਵੇਲੇ ਭਾਈ ਬਾਲੇ ਸੁਣਿਆ ਜੋ ਸ੍ਰੀ ਅੰਗਦ ਗੁਰੂ ਹੋਇਆ ਹੈ ਤੇ ਖਡੂਰ ਮੇ ਰਹਿੰਦਾ ਹੈ, ਇਹ ਸੁਣ ਕੇ ਭਾਈ ਬਾਲਾ ਸ੍ਰੀ ਗੁਰੂ ਅੰਗਦ ਜੀ ਦੇ ਦਰਸ਼ਨ ਨੂੰ ਆਇਆ। ਜੋ ਕੁਛ ਸ਼ਕਤ ਆਈ ਸੋ ਪ੍ਰਸਾਦ ਭੇਟਾ ਲੈ ਆਇਆ। ਖਡੂਰ ਜੀ ਆ ਪਹੁੰਚਾ। ਅੱਗੇ ਸ੍ਰੀ ਗੁਰੂ ਅੰਗਦ ਜੀ ਛਪੇ ਰਹਿੰਦੇ ਸੇ ਤਾਂ ਭਾਈ ਬਾਲਾ ਪੁੱਛ ਕੇ ਜਿੱਥੇ ਗੁਰੂ ਜੀ ਰਹਿੰਦੇ ਸੇ ਤਿੱਥੇ ਆਇਆ ਕਿ ਸਤਿਗੁਰੂ ਗੁਰੂ ਅੰਗਦ ਮਹਾਰਾਜ ਜੀ ਛਪੇ ਰਹਿੰਦੇ ਸੀ। ਭਾਈ ਬਾਲਾ ਪੁੱਛ ਕੇ ਉੱਥੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ। ਤਾਂ ਅੱਗੋਂ ਸ੍ਰੀ ਗੁਰੂ ਅੰਗਦ ਜੀ ਅੰਦਰ ਬੈਠੇ ਸਨ। ਭਾਈ ਬਾਲਾ ਜਾਇ ਕੇ ਮੱਥਾ ਟੇਕਿਆ ਤਾਂ ਸ੍ਰੀ ਗੁਰੂ ਅੰਗਦ ਜੀ ਬੋਲੇ, ਆਓ ਭਾਈ ਸਿੱਖਾ, ਕਰਤਾਰ ਕਰਤਾਰ, ਬੈਠੋ ਭਾਈ। ਤਾਂ ਇਸ ਤਰ੍ਹਾਂ ਭਾਈ ਜੀ ਤਾਂ ਭਾਈ ਬਾਲਾ ਜੀ ਬੈਠ ਗਿਆ। ਸ੍ਰੀ ਗੁਰੂ ਅੰਗਦ ਜੀ ਹੋਰ ਪਾਸੇ ਤੋਂ ਬਿਰਤੀ ਸੰਕੋਚ ਕਰ ਭਾਈ ਬਾਲੇ ਨਾਲ ਵਾਰਤਾ ਕਰਨ ਲੱਗੇ। ਭਾਈ ਬਾਲੇ ਨੂੰ ਪੁੱਛਣ ਲੱਗੇ, ਭਾਈ ਸਿੱਖਾ, ਕਿੱਥੋਂ ਆਇਆ ਹੈ ਅਤੇ ਕੌਣ ਹੁੰਦੇ ਹੋ ਜੀ ਤੇ ਕਿਉਂ ਕਰ ਆਉਣਾ ਹੋਇਆ ਹੈ? ਤਾਂ ਭਾਈ ਬਾਲੇ ਨੇ ਹੱਥ ਜੋੜ ਕਰ ਅਰਦਾਸ ਕੀਤੀ, ਸ੍ਰੀ ਗੁਰੂ ਜੀ, ਜਟੇਟਾ ਹੁੰਦਾ ਹਾਂ ਤੇ ਗੋਤ ਸੰਧੂ ਹੈ, ਨਾਉ ਬਾਲਾ ਹੈ, ਜਨਮ ਵਤਨ ਰਾਏ ਭੋਏ ਦੀ ਤਲਵੰਡੀ ਹੈ। ਸ੍ਰੀ ਗੁਰੂ ਜੀ ਦੇ ਦਰਸ਼ਨ ਨੂੰ ਆਇਆ ਹਾਂ। ਤਾਂ ਫਿਰ ਗੁਰੂ ਅੰਗਦ ਜੀ ਪੁੱਛਿਆ, ਭਾਈ ਬਾਲਾ, ਤੂੰ ਸਿੱਖ ਕਿਸ ਦਾ ਹੈ ਤੇ ਤੈਨੂੰ ਕੌਣ ਮਿਲਿਆ ਹੈ? ਤਾਂ ਭਾਈ ਬਾਲਾ ਬੋਲਿਆ, ਗੁਰੂ ਜੀ, ਮੈਂ ਸਿੱਖ ਗੁਰੂ ਨਾਨਕ ਜੀ ਦਾ ਹਾਂ ਤੇ ਮੈਨੂੰ ਗੁਰੂ ਨਾਨਕ ਜੀ ਕਾਲੂ ਬੇਦੀ ਦਾ ਪੁੱਤਰ ਮਿਲਿਆ ਹੈ। ਤਾਂ ਫੇਰ ਗੁਰੂ ਅੰਗਦ ਜੀ ਬੋਲੇ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਨੂੰ ਡਿੱਠਾ ਸੀ? ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਮੈਥੋਂ 3 ਵਰ੍ਹੇ ਗੁਰੂ ਨਾਨਕ ਜੀ ਵੱਡੇ ਸੀ। ਮੈਂ ਸ੍ਰੀ ਗੁਰੂ ਨਾਨਕ ਜੀ ਦੇ ਪਿੱਛੇ ਲੱਗਾ ਫਿਰਦਾ ਸਾਂ। ਮੇਰੇ ਦੇਖਦਿਆਂ ਦੇਖਦਿਆਂ ਗੁਰੂ ਨਾਨਕ ਜੀ ਸਭ ਧਰਤੀ ਫਿਰੇ, ਅਨੇਕ ਜੀਅ ਤਾਰੇ, ਪਰ ਸਾਨੂੰ ਇਹ ਪ੍ਰਤੀਤ ਨਹੀਂ ਸੀ ਜੋ ਏਵਡ ਗੁਰੂ ਹੈ, ਪਰ ਅਸੀਂ ਸੈਲਾਨੀ ਰਹਿੰਦੇ ਸਾਂ। ਇਹ ਗੱਲ ਭਾਈ ਬਾਲੇ ਆਖੀ ਤਾਂ ਗੁਰੂ ਅੰਗਦ ਜੀ ਦਾ ਵੈਰਾਗ ਛੁੱਟ ਪਿਆ।
ਸੋ ਕਿਥਾਉ ਥੰਮੀਏ, ਕਿ ਗੁਰੂ ਮਹਾਰਾਜ ਜੀ ਦਾ ਵੈਰਾਗ ਇੰਨਾ ਵੈਰਾਗ ਦੇ ਵਿੱਚ ਚਲੇ ਗਏ ਵੀ ਉਹ ਵੈਰਾਗ ਕਿਉਂ ਕਿਥਾਉ ਥੰਮੀਏ, ਵੀ ਕਿਵੇਂ ਰੋਕੇ ਉਹ ਵੈਰਾਗ। ਨਹੀਂ ਤਾਂ ਉਹ ਰਾਤ ਗੁਜ਼ਰੀ ਤਾਂ ਜਾਂ ਭਲਕ ਹੋਇਆ ਤਾਂ ਗੁਰੂ ਅੰਗਦ ਜੀ ਸੁਰਤ ਵਿੱਚ ਆਏ। ਤਾਂ ਫਿਰ ਗੁਰੂ ਅੰਗਦ ਜੀ ਬੋਲੇ, ਭਾਈ ਬਾਲੇ ਨੂੰ ਸੱਦੋ। ਤਾਂ ਭਾਈ ਬਾਲੇ ਨੂੰ ਸੱਦਿਆ, ਬਾਲੇ ਆਏ ਕਰ ਮੱਥਾ ਟੇਕਿਆ। ਤਾਂ ਗੁਰੂ ਅੰਗਦ ਜੀ ਉੱਠ ਕਰ ਭਾਈ ਬਾਲੇ ਨੂੰ ਗਲ ਵਿੱਚ ਲੈ ਕਰ ਮਿਲੇ। ਫਿਰ ਬੈਠ ਕਰ ਪੁੱਛਣ ਲੱਗੇ, ਭਾਈ ਬਾਲਾ, ਕੁਛ ਤੈਨੂੰ ਇਹ ਵੀ ਮਾਲੂਮ ਹੈ ਜੋ ਸ੍ਰੀ ਗੁਰੂ ਨਾਨਕ ਜੀ ਨੇ ਕਿਸ ਦਿਨ ਜਨਮ ਲੀਤਾ? ਤਾਂ ਬਾਲੇ ਆਖਿਆ, ਜੀ ਮੈਨੂੰ ਤਾਂ ਇਹ ਮਾਲੂਮ ਨਹੀਂ, ਪਰ ਇਤਨੀ ਲੋਕਾਂ ਦੇ ਮੂੰਹੋਂ ਸੁਣੀ ਸੀ ਜੋ ਕੱਤਕ ਦੀ ਪੂਰਨਮਾਸੀ ਨੂੰ ਜਨਮਿਆ ਹੈ ਤੇ ਕਾਲੂ ਨੇ ਜਨਮ ਪੱਤਰੀ ਲਿਖਾਈ ਤੇ ਹਰਦਿਆਲ ਪੰਡਤ ਨੇ ਲਿਖੀ ਹੈ ਅਤੇ ਹਰਦਿਆਲ ਆਖਦਾ ਹੈ ਸ਼ੁਭ ਮਹੂਰਤ ਅਤੇ 27 ਨਛੱਤਰੀ ਕੱਤਕ ਦੀ ਪੂਰਨਮਾਸੀ ਕਾਲੂ ਦੇ ਘਰ ਬਾਲਕ ਜੋ ਜਨਮਿਆ ਹੈ ਸੋ ਕੋਈ ਵੱਡਾ ਅਵਤਾਰੀ ਜਨਮਿਆ ਹੈ। ਸੋ ਕਾਲੂ ਜਨਮ ਪੱਤਰੀ ਲਿਖਵਾਈ। ਤਾਂ ਸ੍ਰੀ ਗੁਰੂ ਅੰਗਦ ਜੀ ਕਹਿਆ, ਭਾਈ ਬਾਲਾ, ਕਿਵੇਂ ਜਨਮ ਪੱਤਰੀ ਵੀ ਹੱਥ ਆਵੇ? ਤਾਂ ਬਾਲੇ ਆਖਿਆ, ਗੁਰੂ ਜੀ ਖੋਜ ਕੀਤਿਆਂ ਹੱਥ ਆਵੇ। ਤਾਂ ਸ੍ਰੀ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸੀਂ ਉੱਥੋਂ ਦੇ ਵਸਨੀਕ ਹੋ, ਤੁਸੀਂ ਹੀ ਖੋਜ ਕਰ ਹੱਥ ਆਵੇ ਅਤੇ ਤੁਸੀਂ ਕਿਸੇ ਪਾਸੋਂ ਪੁੱਛੋ। ਸਤਿਗੁਰੂ ਮਹਾਰਾਜ ਜੀ ਭਾਈ ਬਾਲੇ ਨੂੰ ਕਹਿਣ ਲੱਗੇ ਵੀ ਤੁਸੀਂ ਹੀ ਉਹ ਪੱਤਰੀ, ਜਨਮ ਪੱਤਰੀ ਖੋਜ ਕੇ ਲੈ ਕੇ ਆਵੋ। ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਕਾਲੂ ਬੇਦੀ ਦਾ ਭਰਾਓ ਲਾਲੂ ਹੈ, ਸੋ ਕਾਲੂ ਤਾਂ ਚਲਾ ਗਿਆ ਅਤੇ ਲਾਲੂ ਰਹਿੰਦਾ ਹੈ, ਉਸ ਪਾਸੋਂ ਪੁੱਛੀਏ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੁਸਾਂ ਹੀ ਖੋਜ ਕਰਨਾ। ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਤੁਸੀਂ ਕੋਈ ਆਪਣਾ ਆਦਮੀ ਦੇਵੋ, ਉਹ ਵੀ ਹੋਵੇ ਤੇ ਮੈਂ ਵੀ ਨਾਲ ਹੋਵਾਂ, ਜਾਏ ਕਰ ਲਾਲੂ ਬੇਦੀ ਨੂੰ ਆਖੀਏ, ਭਾਈ ਲਾਲੂ, ਤੂੰ ਬਹੁਤ ਬਿਰਧ ਹੋ ਗਿਆ ਹੈ, ਤੇਰੇ ਉੱਤੇ ਗੁਰੂ ਜੀ ਦੀ ਬਹੁਤ ਮਿਹਰਬਾਨੀ ਹੋਈ ਹੈ ਤੇ ਗੁਰੂ ਅੰਗਦ ਜੀ ਅਸਾਂ ਢੂੰਡ ਕੇ ਲੱਧਾ ਹੈ। ਸ੍ਰੀ guru Nanak dev ji ਇਹ ਪੱਤਰੀ, ਜਨਮ ਪੱਤਰੀ ਜੋ ਸ੍ਰੀ guru Nanak dev ਮਹਾਰਾਜ ਜਨਮ ਪੱਤਰੀ ਦੇ। ਗੁਰੂ ਅੰਗਦ ਜੀ ਗੁਰੂ ਜੀ ਵਿੱਚ ਗੁਰੂ ਅੰਗਦ ਜੀ ਵਿੱਚ ਭੇਦ ਨਹੀਂ, ਕਿ Guru Nanak dev ਮਹਾਰਾਜ ਜੀ ਅਤੇ ਗੁਰੂ ਅੰਗਦ ਦੇਵ ਦੇ ਮਹਾਰਾਜ ਦੇ ਵਿੱਚ ਕੋਈ ਭੇਦ ਨਹੀਂ, ਇੱਕੋ ਹੀ ਹਨ। ਤਾਂ ਗੁਰੂ ਅੰਗਦ ਜੀ ਕਿਹਾ, ਭਾਈ ਬਾਲਾ, ਸੰਗਤ ਆਖਦੀ ਹੈ ਜੋ ਇਹ ਕੰਮ ਭਾਈ ਬਾਲੇ ਪਾਸੋਂ ਹੀ ਹੋਵੇਗਾ, ਸੋ ਇਹ ਪਰ ਉਪਕਾਰ ਤੂੰ ਕਰ ਜੋ ਸਾਨੂੰ ਸ੍ਰੀ ਬਾਬੇ ਜੀ ਦੀ ਜਨਮ ਪੱਤਰੀ ਦਾ ਦਰਸ਼ਨ ਕਰਾਓ। ਸ੍ਰੀ ਗੁਰੂ ਅੰਗਦ ਜੀ ਬਾਲੇ ਉੱਪਰ ਬਹੁਤ ਖੁਸ਼ ਹੋਏ ਤੇ ਆਖਣ ਲੱਗੇ, ਭਾਈ ਬਾਲਾ, ਕੋਈ ਸਿੱਖ ਨਾਲ ਲੈ ਜਾਹ। ਤਾਂ ਬਾਲੇ ਆਖਿਆ, ਜੀ ਕੋਈ ਭੇਜੋ, ਮੈਂ ਜਾਂਦਾ ਹਾਂ। ਤਾਂ ਗੁਰੂ ਅੰਗਦ ਜੀ ਲਾਲੇ ਪੁੰਨੂ ਨੂੰ ਸੱਦਿਆ। ਸਿੱਖ ਜਟੇਟਾ ਸੀ ਜਾਂ ਆਇਆ। ਤਾਂ ਗੁਰੂ ਅੰਗਦ ਜੀ ਕਿਹਾ, ਭਾਈ ਤੂੰ ਗੁਰਮੁਖ ਸਿੱਖ ਹੈ ਗੁਰੂ ਕਾ, ਤੂੰ ਭਾਈ ਬਾਲੇ ਨਾਲ ਜਾ, ਤਲਵੰਡੀਓਂ ਸ੍ਰੀ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਲੈ ਆਓ। ਤਾਂ ਲਾਲੇ ਪੁੰਨੂ ਆਖਿਆ, ਗੁਰੂ ਜੀ ਧੰਨ ਅਸਾਡੇ ਭਾਗ ਹਨ, ਜੇ ਅਸੀਂ ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇਖेंगे ਤੇ ਅਸੀਂ ਜਾਣਾਂਗੇ ਜੋ ਗੁਰੂ ਨਾਨਕ ਜੀ ਦਾ ਦਰਸ਼ਨ ਕੀਤਾ ਹੈ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਬਾਲਾ, ਤੈਨੂੰ ਕਰਤਾਰ ਚਿੱਤ ਆਵੇ। ਤਾਂ ਭਾਈ ਬਾਲਾ ਅਤੇ ਭਾਈ ਲਾਲਾ ਪੁੰਨੂ ਦੋਵੇਂ ਤੁਰੇ, ਸੋ ਤਲਵੰਡੀ ਆਏ ਕਰ ਮਹਿਤੇ ਲਾਲੂ ਨੂੰ ਮਿਲੇ। ਤਾਂ ਭਾਈ ਬਾਲੇ ਲਾਲੂ ਨੂੰ ਆਖਿਆ, ਭਾਈ ਲਾਲੂ, ਗੁਰੂ ਨਾਨਕ ਜੀ ਦੀ ਜਨਮ ਪੱਤਰੀ ਦੇਹ, ਗੁਰੂ ਅੰਗਦ ਜੀ ਮੰਗੀ ਹੈ, ਅਸਾਂ ਗੁਰੂ ਅੰਗਦ ਜੀ ਨੂੰ ਢੂੰਡ ਕੇ ਲੱਧਾ ਹੈ। ਤਾਂ ਲਾਲੂ ਆਖਿਆ, ਮੇਰੇ ਪਾਸ ਨਹੀਂ। ਬਾਲੇ ਆਖਿਆ, ਭਾਈ ਲਾਲੂ, ਤੂੰ ਮਹਿਤੇ ਕਾਲੂ ਦਾ ਭਰਾਓ ਹੈ, ਤੂੰ ਘਰ ਵਿੱਚ ਟੋਲ, ਮਹਿਤਾ ਕਾਲੂ ਵੀ ਚਲਾ ਗਿਆ ਤੇ ਅੰਮਾ ਬੀਬੀ ਵੀ ਚਲੀ ਗਈ ਹੈ, ਤੂੰ ਹੁਣ ਹੈ, ਸੋ ਘਰ ਵਿੱਚ ਟੋਲ। ਤਾਂ ਭਾਈ ਲਾਲੂ ਆਖਿਆ, ਭਾਈ ਬਾਲਾ, ਤੂੰ ਗੁਰੂ ਨਾਨਕ ਜੀ ਦਾ ਮਿੱਤਰ ਹੈ, ਸੱਚ ਆਖ ਅਬ ਗੁਰੂ ਅੰਗਦ ਜੀ ਕੇ ਗੁਰੂ ਸ੍ਰੀ ਚੰਦ ਹੋਇਆ ਤਾਂ ਹੋਰ ਹੀ ਸੁਣਾਇਆ ਹੈ। ਤਾਂ ਭਾਈ ਇਹਦਾ ਮਤਲਬ ਕਹਿਣ ਦਾ ਇਹ ਹੈ ਵੀ ਭਾਈ ਲਾਲੂ ਜੀ ਕਹਿਣ ਲੱਗੇ ਵੀ Guru Nanak dev ਮਹਾਰਾਜ ਜੀ ਦੇ ਘਰ 'ਤੇ ਸ੍ਰੀ ਚੰਦ ਹੋਇਆ ਹੈ, ਉਹਨਾਂ ਦਾ ਜਨਮ ਪ੍ਰਕਾਸ਼ ਹੋਇਆ ਹੈ, ਵੀ ਤੁਸੀਂ ਕੋਈ ਹੋਰ ਹੀ ਗੁਰੂ ਸੁਣਾ ਦਿੱਤਾ ਵੀ ਗੁਰੂ ਅੰਗਦ ਹੈ। ਤਾਂ ਭਾਈ ਬਾਲੇ ਆਖਿਆ, ਭਾਈ ਜੀ, ਗੁਰੂ ਗੁਰੂ ਅੰਗਦ ਹੀ ਹੋਇਆ, ਜਿਸ ਦੇ ਅੱਗੇ ਗੁਰੂ ਨਾਨਕ ਜੀ ਨੇ 5 ਪੈਸੇ ਤੇ ਨਾਰੀਅਲ, ਨਾਰੀਅਲ ਦਾ ਮਤਲਬ ਨਾਰੀਅਲ ਰੱਖ ਕਰ ਮੱਥਾ ਟੇਕਿਆ, ਤਿਸ ਨਾਲ ਫਿਰ ਬਰਾਬਰੀ ਕਹੀ ਤੇ ਸ੍ਰੀ ਚੰਦ ਜੀ ਔਲਾਦ ਕਰਕੇ ਪੂਜਣਗੇ। ਤਾਂ ਲਾਲੂ ਆਖਿਆ, ਭਾਈ ਮੈਂ ਘਰ ਵਿੱਚ ਟੋਲਦਾ ਹਾਂ।
ਤੇ ਭਾਈ ਕਾਲੂ ਤਾਂ ਚਲਾ ਗਿਆ ਹੈ ਤੇ ਮਾਤਾ ਵੀ ਚਲੀ ਗਈ ਹੈ, ਬਹੁਤ ਲੇਖੇ ਦੇ ਕਾਗਜ਼ ਪਏ ਹਨ। ਤਾਂ ਘਰ ਵਿੱਚ ਟੋਲਣ ਲੱਗੇ ਤੇ ਟੋਲਦੇ ਟੋਲਦੇ ਪੰਜਵੇਂ ਦਿਨ ਪੱਤਰੀ ਲੱਧੀ ਅਤੇ ਲੱਭ ਕਰ ਭਾਈ ਬਾਲੇ ਨੂੰ ਦਿੱਤੀ। ਬਾਲੇ ਨੇ ਲਾਲੇ ਪੁੰਨੂ ਨੂੰ ਦਿੱਤੀ। ਤਾਂ ਭਾਈ ਲਾਲੇ ਪੁੰਨੂ ਬਾਲੇ ਨੂੰ ਆਖਿਆ, ਭਾਈ ਬਾਲਾ ਤੂੰ ਵੀ ਨਾਲੇ ਹੀ ਚੱਲ, ਤੇਰਾ ਬੜਾ ਜਸ ਹੋਵੇਗਾ। ਤਾਂ ਬਾਲੇ ਆਖਿਆ, ਭਾਈ ਚੱਲੀਏ। ਤਾਂ ਭਾਈ ਬਾਲਾ ਤੇ ਲਾਲਾ ਪੁੰਨੂ ਪੱਤਰੀ ਲੈ ਕੇ ਚਲੇ ਆਏ। ਤਾਂ ਭਾਈ ਲਾਲੂ ਆਖਿਆ, ਭਾਈ ਜੀ ਤੁਸਾਂ ਜਨਮ ਪੱਤਰੀ ਗੁਰੂ ਨਾਨਕ ਜੀ ਦੀ ਲੈ ਚੱਲੇ ਹੋ, ਪਰ ਮੇਰੀ ਵੀ ਕੁਝ ਭੇਟਾਂ ਲੈ ਜਾਵੋ। ਤਾਂ ਭਾਈ ਬਾਲੇ ਆਖਿਆ, ਭਲਾ ਭਾਈ ਲਾਲੂ, ਜੋ ਦੇਵੋ ਜੋ ਕੁਛ ਤੁਹਾਡੇ ਜੀ ਆਮਦਾ ਹੈ, ਮਤਲਬ ਜਿਹੜਾ ਤੁਸੀਂ ਕੁਝ ਕੋਈ ਤੁਹਾਡੇ ਮਨ ਦੇ ਵਿੱਚ ਆਉਂਦੀ ਹੈ ਭੇਟਾ ਦੇ ਦੇਵੋ। ਤਾਂ ਭਾਈ ਲਾਲੂ 5 ਪੈਸੇ ਤੇ ਨਾਰੀਅਲ ਦਿੱਤਾ ਅਤੇ ਆਖਿਓਸ, ਜੋ ਇਹ ਮੇਰੀ ਭੇਟਾ ਗੁਰੂ ਅੰਗਦ ਜੀ ਅੱਗੇ ਰੱਖਣੀ ਅਤੇ ਮੱਥਾ ਟੇਕਣਾ, ਮੇਰੀ ਅਰਦਾਸ ਕਰਨੀ ਤੇ ਕਹਿਣਾ, ਜੇ ਕਦੀ ਸ੍ਰੀ ਚੰਦ ਹੋਰੀਂ ਬੋਲਣ ਆਪ ਧੀਰਜ ਰੱਖਣਾ। ਤਾਂ ਭਾਈ ਬਾਲੇ ਆਖਿਆ, ਭਾਈ ਲਾਲੂ ਧੋਖਾ ਕੋਈ ਨਹੀਂ ਕਰਨਾ, ਸ੍ਰੀ ਗੁਰੂ ਅੰਗਦ ਜੀ ਬੜੇ ਸ਼ਾਂਤ ਰੂਪ ਹਨ। ਤਾਂ ਜਨਮ ਪੱਤਰੀ ਲੈ ਕੇ ਭਾਈ ਬਾਲਾ ਲਾਲਾ ਪੁੰਨੂ ਟੁਰੇ ਖਡੂਰ ਹਰ ਆਂਦੀ ਵਿੱਚ ਗੁਰੂ ਅੰਗਦ ਜੀ ਪਾਸ ਆਏ। ਆਣ ਕਰਕੇ ਜਨਮ ਪੱਤਰੀ ਸ੍ਰੀ ਗੁਰੂ ਜੀ ਦੇ ਅੱਗੇ ਰੱਖੀ ਅਤੇ ਮੱਥਾ ਟੇਕਿਆ ਤੇ ਭਾਈ ਲਾਲੂ ਦੀ ਭੇਟਾ ਦਿੱਤੀ, ਮੱਥਾ ਵੀ ਟੇਕਿਆ। ਤਾਂ ਦੇਖ ਕਰ ਸ੍ਰੀ ਗੁਰੂ ਅੰਗਦ ਜੀ ਖੁਸ਼ੀ ਹੋਏ ਤੇ ਆਖਣ ਲੱਗੇ, ਭਾਈ ਬਾਲਾ ਤੈਨੂੰ ਕਰਤਾਰ ਚਿੱਤ ਆਵੇ, ਅੱਜ ਤੁਸਾਂ ਅਸਾਂ ਨੂੰ ਸ੍ਰੀ ਗੁਰੂ ਨਾਨਕ ਜੀ ਦਾ ਦਰਸ਼ਨ ਕਰਾਇਆ ਹੈ। ਤਾਂ ਗੁਰੂ ਅੰਗਦ ਜੀ ਦੀ ਜਨਮ ਪੱਤਰੀ ਹੱਥ ਲੈ ਕਰ ਅੱਖੀਆਂ 'ਤੇ ਰੱਖੀ ਅਤੇ ਸਿਰ 'ਤੇ ਰੱਖੀ, ਜਾਂ ਖੋਲ੍ਹ ਕਰ ਦੇਖੀ ਤਾਂ ਅੱਖਰ ਸ਼ਸਤਰੀ ਹਨ। ਤਾਂ ਸ੍ਰੀ ਅੰਗਦ ਜੀ ਵਿਚਾਰ ਕੀਤਾ, ਤਾਂ ਸ੍ਰੀ ਗੁਰੂ ਅੰਗਦ ਜੀ ਨੇ ਵਿਚਾਰ ਕੀਤਾ, ਜੋ ਇਹ ਅਜਿਹਾ ਸਿੱਖ ਹੋਵੇ ਜੋ ਦੋਵੇਂ ਅੱਖਰ ਪੜ੍ਹਿਆ ਹੋਵੇ ਅਤੇ ਦੋਵੇਂ ਅੱਖਰ ਲਿਖਣ ਜਾਣੇ, ਵੀ ਦੋ ਅੱਖਰ ਪੜ੍ਹਨ ਵੀ ਜਾਣਦਾ ਹੋਵੇ, ਲਿਖਣ ਵੀ ਜਾਣਦਾ ਹੋਵੇ। ਤਾਂ ਮਹਿਮਾ ਖਹਿਰਾ ਜੱਟ ਬੋਲਿਆ, ਜਿਸ ਦੇ ਘਰ ਸ੍ਰੀ ਗੁਰੂ ਅੰਗਦ ਜੀ ਰਹਿੰਦੇ ਸੀ। ਉਸ ਆਖਿਆ, ਗੁਰੂ ਜੀ ਸੁਲਤਾਨਪੁਰ ਵਿੱਚ ਪੈੜਾ ਮੋਖਾ ਖੱਤਰੀ, ਉਹ ਦੋਵੇਂ ਅੱਖਰ ਪੜ੍ਹਿਆ ਅਤੇ ਦੋਵੇਂ ਅੱਖਰ ਲਿਖਦਾ ਹੈ। ਤਾਂ ਗੁਰੂ ਅੰਗਦ ਜੀ ਆਖਿਆ, ਭਾਈ ਮਹਿਮਾ ਉਸ ਨੂੰ ਜ਼ਰੂਰ ਆਂਦਾ ਚਾਹੀਏ। ਤਾਂ ਮਹਿਮੇ ਆਖਿਆ, ਭਲਾ ਗੁਰੂ ਜੀ, ਮੈਂ ਜਾਂਦਾ ਹਾਂ, ਮੇਰੇ ਆਖੇ ਜਬ ਆਵੇਗਾ। ਤਾਂ ਮਹਿਮਾ ਸੁਲਤਾਨਪੁਰ ਗਿਆ ਤੇ ਪੈੜੇ ਮੋਖੇ ਨੂੰ ਲੈ ਆਇਆ। ਤਾਂ ਪੈੜੇ ਮੋਖੇ ਆਏ ਕਰ ਸ੍ਰੀ ਗੁਰੂ ਅੰਗਦ ਜੀ ਅੱਗੇ ਮੱਥਾ ਟੇਕਿਆ। ਤਾਂ ਸ੍ਰੀ ਗੁਰੂ ਅੰਗਦ ਜੀ ਉਸ ਤਾਈਂ ਜਨਮ ਪੱਤਰੀ ਭਾਈ ਪੈੜੇ ਨੇ ਤਾੜ ਤਾੜ ਵਾਚ ਸੁਣਾਈ। ਤਾਂ ਸ੍ਰੀ ਗੁਰੂ ਅੰਗਦ ਜੀ ਸੁਣ ਕਰ ਖੁਸ਼ ਹੋਏ। ਤਾਂ ਸ੍ਰੀ ਗੁਰੂ ਅੰਗਦ ਜੀ ਆਖਿਆ, ਸੁਣ ਭਾਈ ਪੈੜੇ, ਇਹ ਜਨਮ ਪੱਤਰੀ ਸਾਨੂੰ ਗੁਰਮੁਖੀ ਅੱਖਰਾਂ ਵਿੱਚ ਲਿਖ ਦੇਹੋ। ਭਾਈ ਪੈੜੇ ਆਖਿਆ, ਭਲਾ ਗੁਰੂ ਜੀ, ਕਾਗਜ਼ ਸਿਆਹੀ ਤੇ ਕਲਮ ਮੰਗਵਾ ਦਿਓ ਤਾਂ ਮੈਂ ਲਿਖ ਦਿੰਦਾ ਹਾਂ। ਸ੍ਰੀ ਗੁਰੂ ਅੰਗਦ ਜੀ ਨੇ ਕਾਗਜ਼ ਸਿਆਹੀ ਅਰ ਕਲਮ ਮੰਗਵਾ ਦਿੱਤੀ। ਤਾਂ ਭਾਈ ਪੈੜੇ ਮੋਖੇ ਜਨਮ ਪੱਤਰੀ ਲਿਖੀ ਅਤੇ ਸ੍ਰੀ ਗੁਰੂ ਅੰਗਦ ਜੀ ਲਿਖਵਾਈ। ਪਰ ਮੁਖ ਸੇਤੀ ਭਾਈ ਬਾਲੇ ਸੰਧੂ ਦੇ ਅੱਗੇ ਅੱਖਰ ਸ਼ਾਸਤਰੀ ਸਾਰੇ ਸੰਸਾਰ ਮੈਂ ਪ੍ਰਸਿੱਧ ਹੈਗੇ ਸਨ। ਇਹ ਗੁਰਮੁਖੀ ਅੱਖਰ ਸ੍ਰੀ ਗੁਰੂ ਨਾਨਕ ਜੀ ਬਣਾਏ ਅਤੇ ਸ੍ਰੀ ਅੰਗਦ ਜੀ ਜਗਤ ਵਿੱਚ ਵਰਤਾਏ। ਐਸੇ ਪਰ ਉਪਕਾਰੀ ਕਿ ਕਿਉਂਕਿ ਪਹਿਲਾਂ ਸੰਸਕ੍ਰਿਤੀ ਚੱਲਦੀ ਸੀ, ਸਤਿਗੁਰੂ ਮਹਾਰਾਜ ਜੀ ਨੇ ਫਿਰ ਇਹ ਸੁਖੈਨ ਗੁਰਮੁਖੀ ਅੱਖਰ ਬਣਾਏ। ਇਹਦੇ ਵਿੱਚ ਇਹਦਾ ਜ਼ਿਕਰ ਕੀਤਾ ਹੈ। ਆਓ ਆਪਾਂ ਅੱਗੇ ਦੇਖਦੇ ਹਾਂ। ਜਗਤ ਦੇ ਉਧਾਰ ਕਰਨ ਵਾਸਤੇ ਗੁਰਮੁਖੀ ਅੱਖਰ ਬਣਾਏ, ਕਿਉਂ ਜੋ ਸੰਸਕ੍ਰਿਤੀ ਸਮਝਣੀ ਪੜ੍ਹਨੀ ਬੜੀ ਔਖੀ ਸੀ ਅਤੇ ਗੁਰਮੁਖੀ ਸੁਖੈਨ ਹੀ ਸਮਝੀ ਜਾਂਦੀ ਹੈ। ਕਲਯੁਗੀ ਜੀਵਾਂ ਦੀ ਬੁੱਧ ਮੋਟੀ ਜਾਣ ਕੇ ਸ੍ਰੀ ਗੁਰੂ ਨਾਨਕ ਜੀ ਗੁਰਮੁਖੀ ਅੱਖਰ ਰਚ ਦੀਏ ਹਨ। ਸਿੱਧਾ ਗਾਡੀ ਗੁਰਮੁਖ ਰਸਤਾ ਬਣਾ ਦਿਆ ਹੈ। ਸਿੱਧਾ ਰਸਤਾ ਬਣਾ ਦਿੱਤਾ ਮਤਲਬ ਜੋ ਸਿੱਖ ਸ਼ਰਧਾਵੰਤ, ਜਿਸਕੇ ਚਿੱਤ ਮੇਂ ਮੋਖਿਆ ਹੋਣੇ ਕੀ ਚਾਹ ਹੋਵੇ, ਜੋ ਸ੍ਰੀ ਗੁਰੂ ਜੀ ਕੇ ਸੁਖੈਨ ਰਸਤੇ ਪਰ ਚੱਲੇਗਾ, ਸ਼੍ਰੀ ਪਰਮੇਸ਼ਰ ਜੀ ਕੇ ਪਰਮ ਧਾਮ ਕੋ ਪ੍ਰਾਪਤ ਹੋਵੇਗਾ। ਬੋਲੋ ਭਾਈ ਜੀ ਵਾਹਿਗੁਰੂ।